ਭੈਣ, ਭਾਈ, ਬੱਚੇ, ਬਜ਼ੁਰਗ, ਪ੍ਰਧਾਨ ਜੀ, ਆਰਾਧਨਾ ਟੀਮ, ਪਰਮੇਸ਼ਰ ਦੇ ਸੇਵਕ, ਵਲੰਟੀਅਰ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਸ਼ਹਿਦ ਦੇ ਨਾਲੋਂ ਮਿੱਠੀ, ਦਿਲਾਂ ਨੂੰ ਆਨੰਦ ਔਰ ਸ਼ਾਂਤੀ ਦੇਣ ਵਾਲੀ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਔਰ ਜਲਾਲੀ ਨਾਮ ਦੇ ਵਿੱਚ ਸ਼ੈਲੋਮ, ਜੈ ਮਸੀਹ ਦੀ। ਸੋ ਆਓ ਪਵਿੱਤਰ ਬਾਣੀ ਦੇ ਵੱਲ ਚੱਲਦੇ ਹਾਂ। ਅੱਜ ਦੇ ਪਵਿੱਤਰ ਕਲਾਮ ਕੰਨੀ ਬੜਾ ਹੀ ਧਿਆਨ ਦੇਣਾ, ਅਮਲ ਕਰਨਾ ਔਰ ਆਪਣੇ ਜੀਵਨ ਦੇ ਵਿੱਚ ਪੂਰਾ ਕਰਨਾ। ਆਓ ਚੱਲਦੇ ਹਾਂ ਜ਼ਬੂਰਾਂ ਦੀ ਕਿਤਾਬ ਤੇਈ ਅਧਿਆਇ ਦੀ ਇੱਕ ਤੋਂ ਛੇ ਤੱਕ। ਜ਼ਬੂਰ ਤੇਈ ਅਧਿਆਇ ਇੱਕ ਤੋਂ ਸ਼ੁਰੂਆਤ।
ਯਹੋਵਾ ਮੇਰਾ ਅਯਾਲੀ ਹੈ।
ਪਰਮੇਸ਼ਰ ਦਾ ਪਵਿੱਤਰ ਕਲਾਮ ਕਹਿੰਦਾ, ਯਹੋਵਾ ਮੇਰਾ ਅਯਾਲੀ ਹੈ। ਅਯਾਲੀ ਚਰਾਹੇ ਨੂੰ ਕਿਹਾ ਗਿਆ। ਕਿਹਨੂੰ ਕਿਹਾ ਗਿਆ? ਅਯਾਲੀ ਕਿਹਨੂੰ ਕਿਹਾ ਗਿਆ? ਇਹ ਦਾਊਦ ਕੀ ਕਹਿੰਦਾ? ਯਹੋਵਾ ਮੇਰਾ ਅਯਾਲੀ ਹੈ। ਅਯਾਲੀ ਚੰਗਾ ਹੋਣਾ ਚਾਹੀਦਾ। ਅਯਾਲੀ ਜੇ ਇੱਕ ਭੇਡ ਵੀ ਗਵਾਚ ਜੇ, ਇੱਕ ਭੇਡ ਨੂੰ ਵੀ ਮੋੜ ਕੇ ਲੈ ਕੇ ਆਉਣਾ, ਇੱਕ ਭੇਡ ਨੂੰ। ਭੈਣੋ ਭਾਈਓ, ਕੱਲ ਜਦ ਮੈਂ ਤਿੰਨ ਤੋਂ ਪੰਜ ਪ੍ਰਾਰਥਨਾ ਕਰਕੇ ਸੁੱਤਾ ਤੇ ਮੈਨੂੰ ਇੱਕ ਭੈਣ ਦਿਸੀ। ਉਹ ਭੈਣ ਦੇ ਚਿੱਟੇ ਵਸਤਰ ਵਸਤਰ ਉਹ ਭਵਨ ਦੇ ਵਿੱਚ ਆ ਰਹੀ ਆ, ਇੱਧਰ ਆ ਰਹੀ ਆ ਤੇ ਰਸਤੇ ਦੇ ਵਿੱਚ ਇੱਕ ਕਾਲੇ ਕੱਪੜਿਆਂ ਵਾਲਾ ਮਿਲਿਆ, ਤਾਂ ਉਹਨੇ ਉਹਨੂੰ ਭਰਮਾ ਲਿਆ। ਉਹ ਭੈਣ ਵਾਪਸ ਮੁੜਨ ਲੱਗੀ। ਜਿਵੇਂ ਵਾਪਸ ਮੁੜੀ, ਜਦੋਂ ਉਹਨੇ ਮੂੰਹ ਘੁਮਾਇਆ, ਪਿੱਛੇ ਮੁੜੀ, ਤਾਂ ਉਹਦੇ ਵਸਤਰ ਬਦਲ ਗਏ, ਉਹਦੇ ਵਸਤਰ ਬਦਲ ਗਏ। ਮੈਂ ਪ੍ਰਕਾਸ਼ ਵੇਖੀ ਜਾਂਦਾ, ਮੈਂ ਪ੍ਰਭੂ ਇਹ ਕੀ ਗੱਲ? ਤੇ ਮੈਨੂੰ ਫਿਰ ਪ੍ਰਭੂ ਨੇ ਕਿਹਾ, ਕਹਿੰਦਾ ਇਹਨੂੰ ਮੋੜ ਕੇ ਲੈ ਕੇ ਆ, ਮੈਂ ਤੇਰੇ ਨਾਲ ਸਵਰਗ ਰਾਜ ਦੇ ਵਿੱਚ ਲੈ ਜਾਣਾ ਇਸ ਭੈਣ ਨੂੰ, ਇਹਨੂੰ ਮੋੜ। ਇਸ ਲਈ ਭੈਣੋ ਭਾਈਓ, ਜਿਹੜੇ ਸਵਰਗ ਰਾਜ ਦੇ ਵਿੱਚ ਜੀਵਨ ਦੀ ਪੋਥੀ ਦੇ ਵਿੱਚ ਨਾਂ ਲਿਖਿਆ, ਤਾਂ ਪਰਮੇਸ਼ਰ ਉਹਨਾਂ ਨੂੰ ਆਤਮਿਕ ਆਗੂ ਦੇ ਨਾਲ ਮਿਲਾਉਂਦਾ, ਵਚਨ ਦੇ ਅਨੁਸਾਰ ਚੱਲਣ ਵਾਲਿਆਂ ਦੇ ਨਾਲ ਮਿਲਾਉਂਦਾ। ਪਰ ਭੈਣੋ ਭਾਈਓ, ਸ਼ੈਤਾਨ ਨੂੰ ਸਭ ਤੋਂ ਵੱਧ ਅੱਗ ਉਦੋਂ ਲੱਗਦੀ ਆ ਜਦੋਂ ਅਸੀਂ ਸੱਚੇ ਰਸਤੇ ਚੱਲਦੇ ਆ, ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਆ, ਨੀਵੇਂ ਬਣ ਕੇ ਚੱਲਦੇ ਆ, ਤੇ ਸ਼ੈਤਾਨ ਨੂੰ ਜਿਹੜੇ ਦੋਨਾਂ ਪਾਸੇ ਚੱਲਦੇ ਆ ਉਹਨਾਂ ਨੂੰ ਕੁਝ ਨਹੀਂ ਕਹਿੰਦਾ, ਜਿਹੜੇ ਅਧੂਰੇ ਨੇ ਉਹਨਾਂ ਨੂੰ ਕੁਝ ਨਹੀਂ ਕਹਿੰਦਾ। ਸ਼ੈਤਾਨ ਉਹਨਾਂ ਨੂੰ ਮੋੜਨਾ ਚਾਹੁੰਦਾ ਜਿਨ੍ਹਾਂ ਦਾ ਜੀਵਨ ਦੀ ਪੋਥੀ ਦੇ ਵਿੱਚ ਨਾਂ ਲਿਖਿਆ।
ਜਦੋਂ ਵਾਪਸ ਮੁੜਿਆ, ਮੈਂ ਹੈਰਾਨ ਰਹਿ ਗਿਆ ਵੀ ਰੂਪ ਬਦਲ ਗਿਆ ਕੱਪੜਿਆਂ ਦਾ। ਫਿਰ ਮੈਨੂੰ ਆਵਾਜ਼ ਆਈ, ਬੇਟਾ, ਇਹਨੂੰ ਵਾਪਸ ਮੋੜ। ਤੇ ਜਦੋਂ ਉਹ ਪਰਿਵਾਰ ਪਹਿਲੀ ਵਾਰ ਮੈਨੂੰ ਮੈਂ ਵੇਖਿਆ, ਮੈਂ ਸੋਚਣ ਲੱਗਿਆ ਵੀ ਇਹ ਤਾਂ ਪਹਿਲਾਂ ਵੇਖਿਆ ਸੀ ਸਵਰਗ ਰਾਜ ਦੇ ਵਿੱਚ। ਇਸ ਲਈ ਭੈਣੋ ਭਾਈਓ, ਸੱਚੇ ਰਸਤੇ ਤੇ ਚੱਲਦੇ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਊਗਾ, ਪਰ ਪਰਮੇਸ਼ਰ ਨੇ ਮਜ਼ਬੂਤ ਕਲੀਸਿਆ ਦਿੱਤੀ ਆ, ਪਰਮੇਸ਼ਰ ਨੇ ਸਮਰਥੀ ਕਲੀਸਿਆ ਦਿੱਤੀ ਆ, ਵਚਨ ਦੇ ਅਨੁਸਾਰ ਚੱਲਣ ਵਾਲੀ ਕਲੀਸਿਆ ਦਿੱਤੀ ਆ। ਸ਼ੈਤਾਨ ਜਿੰਨੀਆਂ ਮਰਜ਼ੀ ਚਾਲਾਂ ਚੱਲ ਜੇ, ਸ਼ੈਤਾਨ ਦੇ ਮਨਸੂਬੇ ਫੇਲ ਹੋਣਗੇ, ਹਰ ਇੱਕ ਮਨਸੂਬਾ ਫੇਲ ਹੋਊਗਾ।
ਹਾਲੇਲੂਇਆ।
ਤਾਂ ਇੱਥੇ ਪਰਮੇਸ਼ਰ ਦਾ ਵਚਨ ਸਿਖਾਉਂਦਾ ਚੰਗਾ ਅਯਾਲੀ ਹੋਣਾ ਚਾਹੀਦਾ। ਜਦੋਂ ਚੰਗਾ ਅਯਾਲੀ, ਚਰਾਵਾ ਚੰਗਾ ਹੋਊਗਾ ਤੇ ਫਿਰ ਅਗਲੀ ਲਾਈਨ ਉਹਨਾਂ ਦੇ ਜੀਵਨ ਦੇ ਵਿੱਚ ਪੂਰੀ ਹੋਊਗੀ। ਹਾਂਜੀ,
ਮੈਨੂੰ ਥੁੜ ਨਹੀਂ ਹੋਵੇਗੀ।
ਫਿਰ ਕਿਸੇ ਚੀਜ਼ ਦੀ ਥੁੜ ਨਹੀਂ ਹੋਏਗੀ। ਇਸ ਧਰਤੀ ਤੇ ਵੀ ਕਿਸੇ ਚੀਜ਼ ਦੀ ਥੁੜ ਨਹੀਂ ਹੋਊਗੀ। ਇਸ ਲਈ ਭੈਣੋ ਭਾਈਓ, ਚੰਗਾ ਚਰਾਵਾ, ਚੰਗਾ ਅਯਾਲੀ, ਜੇ ਇੱਕ ਭੇਡ ਵੀ ਗੁੰਮ ਹੋ ਜੇ, ਉਹਨੂੰ ਮੋੜ ਕੇ ਲੈ ਕੇ ਆਉਂਦਾ। ਪਰਮੇਸ਼ਰ ਦੇ ਅੱਗੇ ਘੁੱਟਨੇ ਟੇਕਦਾ, ਰੋਂਦਾ, ਉਸ ਭੇਡ ਬਦਲੇ ਸ਼ੈਤਾਨ ਦੀਆਂ ਚਾਲਾਂ ਨੂੰ ਕੈਂਸਲ ਕਰਦਾ। ਇਸ ਲਈ ਚੰਗੇ ਅਯਾਲੀ ਦਾ ਹੋਣਾ, ਚਰਾਵੇ ਦਾ ਹੋਣਾ ਬਹੁਤ ਜ਼ਰੂਰੀ ਆ। ਹਾਂਜੀ, ਅੱਗੇ।
ਉਹ ਮੈਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਬਿਠਾਉਂਦਾ ਹੈ।
ਹਰੇ ਹਰੇ ਘਾਹ ਦੀਆਂ ਜੂਆਂ, ਇਹ ਕੀ ਨੇ? ਪਰਮੇਸ਼ਰ ਦੀਆਂ ਬਰਕਤਾਂ, ਆਸ਼ੀਸ਼ਾਂ। ਹਾਂਜੀ,
ਉਹ ਮੈਨੂੰ ਸੁਖਦਾਇਕ ਪਾਣੀਆਂ ਕੋਲ ਲੈ ਜਾਂਦਾ ਹੈ।
ਕਿਹੜਾ ਪਾਣੀ? ਸੁਖਦਾਇਕ। ਇਹਦਾ ਮਤਲਬ ਹਰੇਕ ਜੀਵਨ ਦੇ ਦੋ ਪਹਿਲੂ ਨੇ, ਦੁਖਦਾਇਕ ਵੀ ਹੈ ਪਾਣੀ। ਆ ਪਿੱਛੇ ਆਈ ਆ, ਕੋਠੀਆਂ ਡਿੱਗ ਪਈਆਂ, ਫਸਲਾਂ ਮਰ ਗਈਆਂ। ਦੁੱਖ ਦਾਇਕ ਤੇ ਸੁਖਦਾਇਕ। ਇਸ ਲਈ ਸਾਡੇ ਜੀਵਨ ਦੇ ਦੋ ਪਹਿਲੂ ਨੇ। ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਇਸ ਧਰਤੀ ਤੇ ਵੀ ਅੱਗੇ ਵੀ ਸੁੱਖ ਦੇਣਾ ਚਾਹੁੰਦਾ, ਸਦਾ ਦਾ ਜੀਵਨ ਦੇਣਾ ਚਾਹੁੰਦਾ। ਉਹ ਸਾਨੂੰ ਸਦਾ ਦਾ ਸੁੱਖ ਦੇਣਾ ਚਾਹੁੰਦਾ। ਇਸ ਲਈ ਚੰਗੇ ਅਯਾਲੀ ਦੀ ਜ਼ਰੂਰਤ ਆ। ਜਿਵੇਂ ਅਸੀਂ ਇੱਕ ਬੱਚੇ ਨੂੰ ਸਕੂਲ ਲਾਉਣ ਦੇ ਲਈ ਇੱਕ ਵਧੀਆ ਟੀਚਰ, ਇੱਕ ਵਧੀਆ ਸਕੂਲ ਦੀ ਭਾਲ ਕਰਦੇ ਆ ਵੀ ਬੱਚੇ ਦਾ ਵਧੀਆ ਭਵਿੱਖ ਬਣੇ, ਬੱਚਾ ਹੁਸ਼ਿਆਰ ਹੋਵੇ, ਅਸੀਂ ਇੱਕ ਚੰਗਾ ਟੀਚਰ, ਚੰਗਾ ਸਕੂਲ ਲੱਭਦੇ ਹਾਂ। ਇਸ ਲਈ ਭੈਣੋ ਭਾਈਓ, ਇਹ ਸਾਡੇ ਜੀਵਨ ਦਾ ਸਕੂਲ ਆ, ਸਾਡੇ ਜੀਵਨ ਦੇ ਪੇਪਰ ਹੋਣੇ ਨੇ। ਇਹ ਪੇਪਰ ਕਦੇ ਦੁਬਾਰੇ ਨਹੀਂ ਹੋਣਗੇ। ਬੱਚਾ ਸਕੂਲ ਚੋਂ ਫੇਲ ਹੋ ਜੂ, ਉਹਦੇ ਦੁਬਾਰੇ ਪੇਪਰ ਹੋ ਸਕਦੇ ਆ, ਪਰ ਇਹ ਸਾਡੇ ਜੀਵਨ ਦੇ ਦੁਬਾਰੇ ਪੇਪਰ ਨਹੀਂ ਹੋਣਗੇ। ਸਾਨੂੰ ਇੱਕ ਚੰਗੇ ਅਯਾਲੀ ਦੀ ਜ਼ਰੂਰਤ ਆ, ਸਾਨੂੰ ਇਸ ਪਵਿੱਤਰ ਵਚਨ ਦੀ ਜ਼ਰੂਰਤ ਆ, ਇਸ ਪਵਿੱਤਰ ਵਚਨ ਨੂੰ ਪੜ੍ਹਨ ਦੀ ਜ਼ਰੂਰਤ ਆ, ਸੁਣਨ ਦੀ ਜ਼ਰੂਰਤ ਆ, ਅਮਲ ਕਰਨ ਦੀ ਜ਼ਰੂਰਤ ਆ, ਤਾਂ ਜੋ ਅਸੀਂ ਆਪਣੀ ਜ਼ਿੰਦਗੀ ਦੇ ਪੇਪਰ ਚੋਂ ਪਾਸ ਹੋ ਸਕੀਏ। ਕਿਉਂਕਿ ਭੈਣੋ ਭਾਈਓ, ਦੁਬਾਰੇ ਕਿਸੇ ਨੂੰ ਮੌਕਾ ਨਹੀਂ ਮਿਲੂਗਾ। ਮੈਂ ਉਹ ਪ੍ਰਕਾਸ਼ ਨੂੰ ਵੇਖ ਕੇ ਮੈਂ ਸੋਚਣ ਲੱਗਿਆ, ਤਾਂ ਫਿਰ ਮੈਨੂੰ ਪਰਮੇਸ਼ਰ ਦੇ ਨਾਲ ਗੱਲਬਾਤ ਹੋਈ ਮੇਰੀ। ਇਸ ਲਈ ਚੰਗਾ ਅਯਾਲੀ, ਚੰਗਾ ਚਰਾਵਾ, ਚੰਗਾ ਚਰਾਵਾ, ਚੰਗਾ ਅਯਾਲੀ ਕਦੇ ਵੀ ਕਿਸੇ ਚੀਜ਼ ਦੀ ਡਿਮਾਂਡ ਨਹੀਂ ਕਰੂਗਾ, ਕਿਸੇ ਵੀ ਚੀਜ਼ ਦੀ। ਉਹਦਾ ਫਰਜ਼ ਬਣੂ ਵੀ ਭੇਡ ਨੂੰ ਬਚਾਉਣਾ, ਭੇਡ ਨੂੰ ਤਿਆਰ ਕਰਨਾ, ਉਹਦੇ ਆਮਦ ਦੇ ਦਿਨ ਉਹਦੇ ਨਾਲ ਉਠਾਏ ਜਾਈਏ। ਚੰਗੇ ਅਯਾਲੀ ਦੇ ਦੁਆਰਾ ਅਸੀਂ ਵਚਨ ਦੇ ਵਿੱਚ ਵੱਧ ਸਕਦੇ ਹਾਂ। ਚੰਗੇ ਅਯਾਲੀ ਦੇ ਦੁਆਰਾ ਅਸੀਂ ਅਭਿਸ਼ੇਕ ਦੇ ਵਿੱਚ ਵੱਧ ਸਕਦੇ ਹਾਂ। ਚੰਗੇ ਅਯਾਲੀ ਦੇ ਦੁਆਰਾ ਅਸੀਂ ਆਰਾਧਨਾ ਪ੍ਰਾਰਥਨਾ ਦੇ ਵਿੱਚ ਵੱਧ ਸਕਦੇ ਹਾਂ। ਤੇ ਭੈਣੋ ਭਾਈਓ, ਉੱਥੇ ਫਿਰ ਸ਼ੈਤਾਨ ਅਟੈਕ ਜ਼ਰੂਰ ਕਰਦਾ, ਸ਼ੈਤਾਨ ਅਟੈਕ ਜ਼ਰੂਰ ਕਰਦਾ। ਸ਼ੈਤਾਨ ਦਾ ਹਰ ਮਨਸੂਬਾ ਫੇਲ ਹੋਊਗਾ। ਕੋਈ ਵੀ ਹਥਿਆਰ ਸ਼ੈਤਾਨ ਦਾ ਚੱਲ ਨਹੀਂ ਸਕੂਗਾ। ਇੱਕ ਪਾਸਟਰ ਨੂੰ ਧਮਕੀ ਦਿੱਤੀ ਕਿਸੇ ਨੇ ਤੇ ਉਹਨੂੰ ਕਹਿੰਦਾ ਵੀ ਤੈਨੂੰ ਮਾਰ ਦਾਂਗੇ। ਮੈਂ ਉਹਨੂੰ ਆਖਿਆ, ਤੇਰੀ ਛਾਤੀ 'ਚ ਵੱਜਣ ਵਾਲੀ ਕੋਈ ਗੋਲੀ ਬਣੀ ਨਹੀਂ, ਤੇਰੀ ਛਾਤੀ 'ਚ ਵੱਜਣ ਵਾਲੀ ਕੋਈ ਗੋਲੀ ਬਣੀ ਨਹੀਂ। ਜਿਹੜੇ ਉਹਦੇ ਭੈ ਦਾਇਕ ਨੇ, ਭੈ 'ਚ ਰਹਿੰਦੇ ਨੇ, ਵਚਨ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਉਹ ਮਦਦ ਕਰਦਾ। ਭੈਣੋ ਭਾਈਓ, ਸਾਧੂ ਸੁੰਦਰ ਸਿੰਘ ਨੂੰ ਕਿਸ਼ਨ ਸਿੰਘ ਦੇ ਡੇਢ ਸੌ ਫੈਰ ਮਾਰਿਆ ਸੀ, ਇੱਕ ਵੀ ਨਹੀਂ ਵੱਜੀ, ਇੱਕ ਵੀ ਵੱਜੀ ਨਹੀਂ।
ਤੁਹਾਡੇ ਵਿੱਚ ਬੈਠੇ ਨੇ, ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਮਾਰਤਾ, ਉਹਨਾਂ ਨੂੰ ਮਾਰਨਾ ਚਾਹੁੰਦੇ ਸੀ, ਪਰ ਉਹਨਾਂ ਦਾ ਸਿਰਜਣਹਾਰ ਰਾਖੀ ਕਰਦਾ ਉਹਨਾਂ ਦੀ, ਉਹਨਾਂ ਦਾ ਬਾਲ ਵਿੰਗਾ ਨਹੀਂ ਹੋ ਸਕਦਾ। ਇੱਕ ਵਿਸ਼ਵਾਸੀ ਸੀ, ਉਹ ਚਰਾਵੇ ਨੂੰ ਕਹਿੰਦਾ ਕਹਿੰਦਾ ਸਭ ਤੋਂ ਕੀਮਤੀ ਚੀਜ਼ ਕੀ ਆ? ਸਭ ਤੋਂ ਕੀਮਤੀ। ਉਹਨੇ ਇੱਕ ਹੀਰਾ ਦਿੱਤਾ, ਕਹਿੰਦਾ ਇਸ ਹੀਰੇ ਦੀ ਕੀਮਤ ਲਵਾਉਣੀ ਆ ਤੈਂ, ਇਹਨੂੰ ਲੈ ਕੇ ਜਾ ਮੰਡੀ ਦੇ ਵਿੱਚ, ਇਹਦੀ ਕੀਮਤ ਲਵਾ, ਪਰ ਇਸ ਹੀਰੇ ਦੀ ਪਰਖ ਹਰੇਕ ਨਹੀਂ ਕਰ ਸਕਦਾ। ਉਹ ਹੀਰੇ ਨੂੰ ਸਬਜ਼ੀ ਵਾਲੇ ਕੋਲੇ ਲੈ ਕੇ ਗਿਆ, ਸਬਜ਼ੀ ਵਾਲੇ ਨੂੰ ਦਿਖਾਇਆ, ਇਹ ਹੀਰਾ ਦੀ ਕੀਮਤ ਕੀ ਆ, ਕੀ ਕੀਮਤ ਦਿੰਨਾ? ਉਹ ਕਹਿਣ ਲੱਗਿਆ, ਤੇਰਾ ਹੀਰਾ ਬਹੁਤ ਸੋਹਣਾ, ਇੱਕ ਸਬਜ਼ੀ ਦੀ ਟੋਕਰੀ ਲੈ ਜਾ, ਇਹ ਹੀਰਾ ਮੈਨੂੰ ਦੇ ਦੇ। ਉਹ ਕਹਿੰਦਾ ਮੇਰੇ ਗੁਰੂ ਨੇ ਆਖਿਆ ਇਹ ਹੀਰੇ ਨੂੰ ਵੇਚਣਾ ਨਹੀਂ। ਉਹ ਹੀਰੇ ਨੂੰ ਲੈ ਕੇ ਫਲਾਂ ਵਾਲੇ ਕੋਲੇ ਗਿਆ, ਫਲਾਂ ਵਾਲੇ ਨੂੰ ਕਹਿੰਦਾ ਇਹ ਕਿੰਨੇ ਦਾ ਹੀਰਾ? ਕਹਿੰਦਾ ਤੇਰਾ ਹੀਰਾ ਬਹੁਤ ਸੋਹਣਾ, ਇੱਕ ਫਲਾਂ ਦੀ ਟੋਕਰੀ ਲੈ ਜਾ, ਇਹ ਹੀਰਾ ਮੈਨੂੰ ਦੇ ਦੇ। ਉਹ ਕਹਿੰਦਾ ਮੇਰੇ ਗੁਰੂ ਨੇ ਆਖਿਆ ਵੇਚਣਾ ਨਹੀਂ। ਉਹ ਹੀਰੇ ਨੂੰ ਸੁਨਿਆਰ ਦੇ ਕੋਲੇ ਲੈ ਕੇ ਗਿਆ। ਸੁਨਿਆਰ ਕਹਿੰਦਾ ਇਸ ਹੀਰੇ ਦਾ ਇੱਕ ਕਰੋੜ ਲੈ ਲਾ। ਕਹਿੰਦਾ ਮੇਰੇ ਗੁਰੂ ਨੇ ਆਖਿਆ ਵੇਚਣਾ ਨਹੀਂ। ਉਸ ਹੀਰੇ ਨੂੰ ਜਿਨ੍ਹਾਂ ਨੂੰ ਉਸ ਹੀਰੇ ਦੀ ਪਰਖ ਸੀ, ਉਹਦੇ ਕੋਲੇ ਲੈ ਗਿਆ। ਉਹ ਕਹਿੰਦਾ ਹੀਰਾ ਜੋ ਮਰਜ਼ੀ ਮੰਗ, ਮੈਂ ਇਹਦੀ ਕੀਮਤ ਦਿਆਂਗਾ, ਇਹ ਹੀਰਾ ਮੈਨੂੰ ਦੇ। ਹੀਰਿਆਂ ਦੀ ਜਵਾਰੀ ਕੋਲੇ ਲੈ ਗਿਆ। ਉਹ ਕਹਿੰਦਾ ਮੇਰੇ ਗੁਰੂ ਨੇ ਆਖਿਆ ਵੇਚਣਾ ਨਹੀਂ। ਉਹ ਭੱਜਾ ਭੱਜਾ ਗੁਰੂ ਕੋਲ ਆਇਆ, ਕਹਿਣ ਲੱਗਿਆ ਗੁਰੂ ਜੀ ਮੈਂ ਸਬਜ਼ੀ ਵਾਲੇ ਕੋਲੇ ਗਿਆ, ਸਬਜ਼ੀ ਵਾਲਾ ਕਹਿੰਦਾ ਤੇਰਾ ਹੀਰਾ ਬਹੁਤ ਸੋਹਣਾ, ਇੱਕ ਸਬਜ਼ੀ ਦੀ ਟੋਕਰੀ ਲੈ ਜਾ। ਮੈਂ ਫਲਾਂ ਵਾਲੇ ਕੋਲੇ ਗਿਆ, ਫਲਾਂ ਵਾਲਾ ਕਹਿੰਦਾ ਤੇਰਾ ਹੀਰਾ ਬਹੁਤ ਸੋਹਣਾ, ਇੱਕ ਫਲਾਂ ਦੀ ਟੋਕਰੀ ਲੈ ਜਾ। ਮੈਂ ਕਹਿੰਦਾ ਸੁਨਿਆਰ ਕੋਲੇ ਗਿਆ, ਉਹ ਕਹਿੰਦਾ ਕਰੋੜ ਲੈ ਜਾ। ਮੈਂ ਹੀਰਿਆਂ ਦੇ ਜਵਾਰੀ ਕੋਲੇ ਗਿਆ ਜਿਹਦੇ ਨੂੰ ਪਰਖ ਸੀ, ਉਹ ਕਹਿੰਦਾ ਮੰਗ, ਕੀ ਮੰਗਦਾ, ਜੋ ਤੂੰ ਮੰਗੇਗਾ ਮੈਂ ਉਹ ਦੇਣ ਲਈ ਤਿਆਰ ਹਾਂ।
ਇਹ ਹੀਰਾ ਕੌਣ ਆ? ਇਹਦਾ ਨਾਂ ਕੀ ਆ? ਉਹ ਕਹਿੰਦਾ ਇਹਦਾ ਨਾਮ ਪ੍ਰਭੂ ਯਿਸੂ ਆ, ਇਹਦਾ ਨਾਮ ਪ੍ਰਭੂ ਯਿਸੂ ਆ। ਇਹ ਹੀਰੇ ਦੀ ਪਰਖ ਹਰੇਕ ਨਹੀਂ ਕਰ ਸਕਦਾ। ਇਹ ਸਵਾਸ ਤੂੰ ਉਹਦੇ ਲੇਖੇ ਲਾ ਦੇ, ਉਹ ਹੀਰਾ ਤੇਰੇ ਸਵਾਸਾਂ ਦੀ ਕੀਮਤ ਦੇਊਗਾ। ਇਸ ਤਰ੍ਹਾਂ ਭੈਣੋ ਭਾਈਓ, ਹੀਰੇ ਦੀ ਪਰਖ ਹਰੇਕ ਨਹੀਂ ਕਰ ਸਕਦਾ, ਹਰੇਕ ਨਹੀਂ ਕਰ ਸਕਦਾ। ਮੇਰੇ ਕੋਲੇ ਕੋਈ ਕੱਲ ਪਰਿਵਾਰ ਆਇਆ, ਕਹਿਣ ਲੱਗਾ ਜੀ ਅਸੀਂ ਬਹੁਤ ਸੇਵਕਾਂ ਕੋਲੇ ਗਏ ਆ, ਬੜੇ ਕੋਲੇ ਗਏ ਆ, ਅਸੀਂ ਤੁਲਨਾ ਕੀਤੀ ਪਰ ਮਿਲਿਆ ਨਹੀਂ। ਬਥੇਰੇ ਮੈਥੋਂ ਚੰਗੇ ਹੋਣੇ ਭੈਣੋ ਭਾਈਓ, ਸਭ ਤੋਂ ਮਾੜਾ, ਪਰ ਉਹ ਤੋਂ ਡਰ ਕੇ ਰਹੀਦਾ, ਡਰ ਕੇ ਰਹੀਦਾ। ਉਹਦੇ ਅੱਗੇ ਪ੍ਰਾਰਥਨਾ ਕਰੀਦੀ ਆ, ਪ੍ਰਭੂ ਜਿਹੜਾ ਤੂੰ ਵਾਅਦਾ ਕੀਤਾ ਉਹ ਇਹ ਕਲੀਸਿਆ ਦੇ ਵਿੱਚ ਪੂਰਾ ਹੋਵੇ, ਤੇਰੇ ਆਮਦ ਦੇ ਦਿਨ ਨਾਲ ਉਠਾਏ ਜਾਣ। ਇਸ ਲਈ ਭੈਣੋ ਭਾਈਓ, ਸ਼ੈਤਾਨ ਨੇ ਆਪਣੀਆਂ ਚਾਲਾਂ ਚੱਲਣੀਆਂ ਨੇ। ਆਪਾਂ ਰਲ ਮਿਲ ਕੇ ਸ਼ੈਤਾਨ ਦਾ ਇੱਕ ਵੀ ਮਨਸੂਬਾ ਫੇਲ ਨਹੀਂ ਹੋਣ ਦੇਣਾ। ਤਾਨੇ ਮਿਹਣੇ, ਮੈਂ ਇੱਕ ਪਿੰਡ ਦੇ ਵਿੱਚ ਗਿਆ, ਜਦੋਂ ਤਾਨੇ ਮਿਹਣੇ ਮਿਲਦੇ ਆ ਸਵਰਗ ਦੇ ਵਿੱਚ ਫਲ ਮਿਲਦਾ। ਕਦੇ ਘਬਰਾਉਣਾ ਨਹੀਂ ਚਾਹੀਦਾ। ਸਵਰਗ ਦੇ ਵਿੱਚ ਫਲ ਮਿਲਦਾ, ਇਸ ਫਲ ਨੂੰ ਕਦੇ ਗਵਾਓ ਨਾ। ਤਾਨੇ ਮਿਹਣਿਆਂ ਨੂੰ ਹੱਸ ਕੇ ਗ੍ਰਹਿਣ ਕਰਨਾ, ਸਵੀਕਾਰ ਕਰਨਾ। ਮੈਂ ਇੱਕ ਪਿੰਡ ਦੇ ਵਿੱਚ ਲੰਘ ਰਿਹਾ, ਵਿਸ਼ਵਾਸੀ ਅੱਡੇ ਤੇ ਖੜੇ ਸੀ, ਕਾਰ ਦੇ ਅੱਗੇ ਹੱਥ ਦੇਤਾ, ਕਛੇਤਰ ਸੰਗਤ ਸੀ, ਪ੍ਰਚਾਰ ਆਪਣਾ ਸੀ। ਮੈਂ ਆਖਿਆ ਵੀ ਅਸੀਂ ਪਹਿਲੀ ਲੇਟ ਆ। ਕਹਿੰਦੇ ਜੀ ਨਹੀਂ, ਨਵੇਂ ਪਰਿਵਾਰ ਤੇ ਜਾਣਾ। ਮੈਂ ਕਿਹਾ ਜ਼ਰੂਰ ਜਾਵਾਂਗੇ। ਉਹਨਾਂ ਨੂੰ ਦੱਸਿਆ ਰਸਤਾ ਇਹੀ ਆ ਤੇ ਨਾਮ ਇੱਕੋ ਹੀ ਆ ਪ੍ਰਭੂ ਯਿਸੂ, ਧਰਤੀ ਦੇ ਉੱਤੇ ਦੂਜਾ ਕੋਈ ਨਾਮ ਨਹੀਂ। ਬਾਣੀ ਇੱਕੋ ਹੀ ਆ, ਦੂਜੀ ਕੋਈ ਬਾਣੀ ਨਹੀਂ। ਤੇ ਇੱਕੋ ਹੀ ਸੰਗਤੀ ਆ ਪ੍ਰਭੂ ਯਿਸੂ ਦੀ, ਦੂਜੀ ਕੋਈ ਸੰਗਤੀ ਨਹੀਂ। ਉਹਦਾ ਭਤੀਜਾ ਕਹਿੰਦਾ ਅੰਗਰੇਜ਼ਾਂ ਦਾ ਪ੍ਰਚਾਰ ਕਰਦੇ ਆ। ਮੇਰੇ ਨਾਲ ਇੱਕ ਹੋਰ ਸੇਵਕ ਸੀ, ਉਹ ਗਲੀ 'ਚ ਲੁੱਕ ਗਿਆ, ਮੇਰੇ ਗਲ ਵਿੱਚ ਹੱਥ ਪਾ ਲਿਆ। ਜਦੋਂ ਮਾਰਨ ਲੱਗਿਆ, ਮੇਰੇ ਨਾਲ ਜਿਹੜਾ ਸੇਵਕ ਉਹਦੇ ਮਾਰਨ ਲੱਗਿਆ, ਮੈਂ ਉਹਦਾ ਹੱਥ ਫੜਿਆ। ਮੈਂ ਕਿਹਾ ਇਹਨੂੰ ਕੁਝ ਨਹੀਂ ਕਹਿਣਾ। ਬਾਂਹ ਇੱਥੇ ਹੀ ਖੜ ਗਈ, ਇੱਥੇ ਬਾਂਹ ਖੜ ਗਈ। ਗਲ ਚੋਂ ਹੱਥ ਛੱਡਿਆ, ਫਿਰ ਬਾਂਹ ਥੱਲੇ ਹੋਈ। ਉਹ ਵੀ ਪ੍ਰਾਰਥਨਾ ਕਰੀ ਤਾਂ ਹੋਈ। ਕੋਈ ਵੀ ਸ਼ੈਤਾਨ ਦਾ ਹਥਿਆਰ ਤੁਹਾਡੇ ਤੇ ਚੱਲ ਨਹੀਂ ਸਕਦਾ ਭੈਣੋ ਭਾਈਓ, ਘਬਰਾਉਣਾ ਨਹੀਂ।
ਇਸ ਲਈ ਸੱਚ ਤੇ ਚੱਲਣ ਵਾਲਿਆਂ ਦੇ ਫਲ ਕਿੱਥੋਂ ਮਿਲਦਾ? ਜਦੋਂ ਅਸੀਂ ਪ੍ਰਭੂ ਦੇ ਨਾਮ ਦੇ ਕਰਕੇ ਬਦਕਾਰੇ ਜਾਵਾਂਗੇ, ਪ੍ਰਭੂ ਦੇ ਨਾਮ ਦੇ ਕਰਕੇ ਤਾਨੇ ਸਹਾਂਗੇ, ਮਿਹਣੇ ਸਹਾਂਗੇ, ਤਾਂ ਸਾਡਾ ਫਲ ਸਵਰਗ ਦੇ ਵਿੱਚ ਵਾਧਾ। ਆਓ ਅੱਗੇ ਚੱਲਦੇ ਹਾਂ। ਉਹ ਮੇਰੀ ਜਾਨ ਨੂੰ ਉਹ ਜਾਨ ਵਿੱਚ ਜਾਨ,
ਉਹ ਮੇਰੀ ਜਾਨ ਵਿੱਚ ਜਾਨ ਪਾਉਂਦਾ ਹੈ।
ਉਹ ਮੇਰੀ ਜਾਨ ਦੇ ਵਿੱਚ ਜਾਨ ਪਾਉਂਦਾ ਹੈ। ਕੀ ਮਿਲਦਾ ਸਾਨੂੰ? ਹੋਰ ਅਭਿਸ਼ੇਕ ਮਿਲਦਾ, ਹੋਰ ਸਮਰਥ ਮਿਲਦੀ। ਹਾਂਜੀ,
ਧਰਮ ਦੇ ਮਾਰਗਾਂ ਵਿੱਚ
ਧਰਮ ਦੇ ਮਾਰਗਾਂ ਵਿੱਚ
ਉਹ ਆਪਣੇ ਨਾਮ ਦੇ ਨਿਮਿਤ
ਆਪਣੇ ਨਾਮ ਦੇ ਕਰਕੇ ਹਰ ਟਾਈਮ ਉਹ ਗਵਾਹੀ ਕਰਦਾ।
ਮੇਰੀ ਅਗਵਾਈ ਕਰਦਾ ਹੈ।
ਭੈਣੋ ਭਾਈਓ, ਹਰ ਟਾਈਮ, ਹਰ ਟਾਈਮ ਜਿਹੜੇ ਸੱਚ ਦੇ ਰਸਤੇ ਤੇ ਚੱਲਦੇ ਨੇ ਉਹਨਾਂ ਦੀ ਗਵਾਹੀ ਕਰਦਾ। ਇਸ ਲਈ ਕਦੇ ਵੀ ਤਾਨੇ ਮਿਹਣੇ ਤੋਂ ਘਬਰਾਉਣਾ ਨਹੀਂ। ਹਾਂਜੀ,
ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ,
ਭਾਵੇਂ ਤੁਸੀਂ ਗੋਲੀ ਦੇ ਨਿਸ਼ਾਨੇ ਤੇ ਗਏ ਹੋ, ਮੌਤ ਦੀ ਵਾਦੀ ਦੇ ਵਿੱਚੋਂ
ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ।
ਕਿਸੇ ਵੀ ਗੋਲੀ ਤੋਂ ਨਹੀਂ ਡਰਾਂਗਾ, ਕਦੇ ਵੀ ਬਦੀ ਤੋਂ ਨਹੀਂ ਡਰਾਂਗਾ। ਕੌਣ ਕਹਿ ਰਿਹਾ? ਦਾਊਦ। ਅੱਜ ਮੈਨੂੰ ਤੇ ਤੁਹਾਨੂੰ ਇਹ ਵਚਨ ਕਹਿ ਰਿਹਾ, ਤੁਸੀਂ ਕਿਸੇ ਤੋਂ ਡਰਨਾ ਨਹੀਂ, ਸਿਰਫ ਪਰਮੇਸ਼ਰ ਤੋਂ ਡਰਨਾ। ਕੋਈ ਵੀ ਗੋਲੀ ਇਸ ਧਰਤੀ ਤੇ ਬਣੀ ਨਹੀਂ ਭੈਣੋ ਭਾਈਓ ਸੱਚ ਤੇ ਚੱਲਣ ਵਾਲਿਆਂ ਵਾਸਤੇ। ਅਗਰ ਤੁਹਾਨੂੰ ਤਾਨੇ ਮਿਹਣੇ ਦਿੱਤੇ ਜਾਣਗੇ, ਲਾਹਨਤਾਂ ਦਿੱਤੀਆਂ ਜਾਣਗੀਆਂ, ਸਵਰਗ ਦੇ ਵਿੱਚ ਤੁਹਾਡਾ ਫਲ ਬਹੁਤਾ ਫਲ ਹੋਊਗਾ, ਫਲ ਦੇ ਵਿੱਚ ਵਾਧਾ ਹੋਊਗਾ। ਹਾਂਜੀ,
ਤੇਰੀ ਤੂੰ ਜੋ ਮੇਰੇ ਨਾਲ ਹੈ,
ਕਹਿੰਦਾ ਤੂੰ ਮੇਰੇ ਨਾਲ, ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ।
ਤੇਰੀ ਸੋਟੀ ਤੇ ਤੇਰੀ ਲਾਠੀ
ਸੋਟੀ ਤੇ ਲਾਠੀ, ਇਹ ਕੀ ਹੈ ਸੋਟੀ ਤੇ ਲਾਠੀ? ਉਹਦੇ ਫਰਮਾਨ। ਹਾਂਜੀ,
ਇਹ ਮੈਨੂੰ ਤਸੱਲੀ ਦਿੰਦੀਆਂ ਹਨ।
ਇਹ ਤਸੱਲੀ ਦਿੰਦੇ ਨੇ, ਇਹਦਾ ਕਲਾਮ, ਉਹਦੇ ਫਰਮਾਨ, ਉਹਦੀ ਆਗਿਆ ਇਹ ਮਜ਼ਬੂਤ ਕਰਦੇ ਨੇ। ਇਸ ਲਈ ਉਹਦੀ ਆਗਿਆ ਤੋਂ, ਉਹਦੇ ਫਰਮਾਨਾਂ ਤੋਂ ਅਸੀਂ ਕਦੇ ਦੂਰ ਨਹੀਂ ਹੋਣਾ। ਹਾਂਜੀ,
ਤੂੰ ਮੇਰੇ ਵਿਰੋਧੀਆਂ ਦੇ ਸਨਮੁਖ
ਮੇਰੇ ਵਿਰੋਧੀਆਂ ਦੇ ਸਨਮੁਖ,
ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ।
ਹਾਲੇਲੂਇਆ,
ਹਾਲੇਲੂਇਆ।
ਵਿਰੋਧੀਆਂ ਤੋਂ ਉੱਚਾ ਚੱਕਦਾ, ਰੂੜੀ ਤੋਂ ਚੱਕ ਕੇ ਪਤਵੰਤਿਆਂ ਵਿੱਚ ਬਿਠਾ ਦਿੰਦਾ। ਕਈ ਵਾਰ ਅਸੀਂ ਫਲ ਗਵਾ ਦਿੰਦੇ ਆ, ਅਸੀਂ ਪਿੱਛੇ ਹਟ ਜਾਂਦੇ ਆ। ਕੀ ਮਿਲਦਾ? ਮੇਜ਼ ਵਿਛਾਉਂਦਾ, ਉੱਚਾ ਕਰਦਾ।
ਚਾਰ ਦੁਬਾਰੇ।
ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ,
ਮੌਤ ਦੀ ਛਾਂ ਦੀ ਵਾਦੀ ਵਿੱਚ ਕਰੋਨਾ ਵਰਗੀਆਂ ਬਿਮਾਰੀਆਂ ਆਈਆਂ, ਕਹਿੰਦੇ ਸੀ ਦੂਰ ਰਹੋ। ਮੈਂ ਕਰੋਨਾ ਵਾਲਿਆਂ ਦੇ ਆਹਮੋ ਸਾਹਮਣੇ ਪ੍ਰਾਰਥਨਾ ਕੀਤੀ, ਮੈਨੂੰ ਕਹਿੰਦੇ ਸੀ ਮੂੰਹ ਤੇ ਲੈ ਲਾ। ਮੈਂ ਕਿਹਾ ਨਾ, ਇੱਥੇ ਨਹੀਂ ਆ ਸਕਦਾ। ਪੁਲਿਸ ਵਾਲਿਆਂ ਨੂੰ ਪੰਦਰਾਂ ਜਣਿਆਂ ਨੂੰ ਸੀ ਜਦੋਂ ਕੇਸ ਬਣਾਇਆ, ਫੜ ਕੇ ਲੈ ਕੇ ਗਏ, ਪੰਦਰਾਂ ਦੇ ਪੰਦਰਾਂ ਥਾਣਾ ਬੰਦ ਹੋ ਗਿਆ। ਪੰਦਰਾਂ ਦੇ ਵਿਚਾਲੇ ਮੈਂ ਮੈਂ ਕਿਹਾ ਇੱਥੇ ਨਹੀਂ ਹੋ ਸਕਦਾ। ਉਦੋਂ ਵੀ ਉਹ ਨਾਲ ਹੁੰਦਾ, ਉਹ ਤਾਂ ਹਰ ਟਾਈਮ ਨਾਲ ਹੁੰਦਾ। ਇਸ ਲਈ ਭੈਣੋ ਭਾਈਓ, ਕਦੇ ਨਹੀਂ ਘਬਰਾਉਣਾ। ਹਾਂਜੀ,
ਮੈਂ ਕਿਸੇ ਬਦੀ ਤੋਂ ਨਹੀਂ ਡਰਾਂਗਾ।
ਕਿਸੇ ਵੀ ਬਦੀ ਤੋਂ ਨਹੀਂ ਡਰਨਾ, ਕਿਸੇ ਤਾਨੇ ਤੋਂ ਨਹੀਂ ਡਰਨਾ। ਹਾਂਜੀ,
ਤੂੰ ਜੋ ਮੇਰੇ ਨਾਲ ਹੈ,
ਜਦੋਂ ਉਹ ਨਾਲ ਆ ਸਿਰਜਣਹਾਰਾ। ਹਾਂਜੀ,
ਤੇਰੀ ਸੋਟੀ ਤੇ ਤੇਰੀ ਲਾਠੀ
ਤੇਰੀ ਸੋਟੀ ਤੇ ਤੇਰੀ ਲਾਠੀ
ਇਹ ਮੈਨੂੰ ਤਸੱਲੀ ਦਿੰਦੀਆਂ ਹਨ।
ਇਹ ਕੀ ਕਰਦੀਆਂ? ਮਜ਼ਬੂਤ ਕਰਦੀਆਂ। ਤੇ ਮਾਂ ਉਸ ਬੇਰੀ ਨੂੰ ਪੈਂਦੀਆਂ ਨੇ ਜਿਸ ਬੇਰੀ ਦੇ ਮਿੱਠੜੇ ਬੇਰ ਹੁੰਦੇ। ਲੱਖਾਂ ਬੇਰ ਬੇਰੀ ਨੂੰ ਲੱਗਦੇ, ਕਈ ਝੜ ਜਾਂਦੇ ਕੱਚੇ, ਜਿਹੜੇ ਰਹਿੰਦੇ ਉਹ ਵੀ ਪੱਕੇ। ਰਹਿਣਾ, ਡਰਨਾ ਨਹੀਂ ਢਿੰਮਾਂ ਤੋਂ, ਡਲਿਆਂ ਨੇ ਬਚਣੀ ਬਚਣਾ। ਮੌਤ ਦੀ ਵਾਦੀ ਚੋਂ ਵੀ ਉਹ ਬਚਾ ਕੇ ਰੱਖੂਗਾ ਹਰ ਟਾਈਮ ਨਾਲ ਆ। ਹਾਂਜੀ,
ਇਹ ਮੈਨੂੰ ਤਸੱਲੀ ਦਿੰਦੀਆਂ ਹਨ।
ਇਹ ਮਜ਼ਬੂਤ ਕਰਦੀਆਂ ਨੇ। ਹਾਂਜੀ,
ਤੂੰ ਮੇਰੇ ਵਿਰੋਧੀਆਂ ਦੇ ਸਨਮੁਖ
ਮੇਰੇ ਵਿਰੋਧੀਆਂ ਦੇ ਸਨਮੁਖ
ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ।
ਕੀ ਵਿਛਾਉਂਦਾ? ਮੇਜ਼ ਵਿਛਾਉਂਦਾ, ਪਾਕ ਰੂਹ ਦੇ ਨਾਲ ਭਰਦਾ, ਸਮਰਥ ਦੇ ਨਾਲ ਭਰਦਾ, ਮਿਹਰ ਭਰੇ ਹੱਥ ਰੱਖਦਾ। ਹਾਂਜੀ,
ਤੈਂ ਮੇਰੇ ਸਿਰ ਉਤੇ ਤੇਲ ਝੱਸਿਆ ਹੈ।
ਕੀ ਦੱਸਿਆ? ਉਹਦਾ ਮਿਹਰ ਭਰਿਆ ਹੱਥ, ਉਹਦਾ ਅਭਿਸ਼ੇਕ ਸਦਾ ਨਾਲ ਰਹਿੰਦਾ। ਹਾਂਜੀ,
ਮੇਰਾ ਕਟੋਰਾ ਭਰਿਆ ਹੋਇਆ ਹੈ।
ਸਮਰਥੀ ਬਣ ਜਾਂਦੇ ਨੇ ਉਹ, ਕਟੋਰਾ ਉਹਨਾਂ ਦਾ ਸਮਰਥ ਦੇ ਨਾਲ ਭਰ ਜਾਂਦਾ, ਪਰਮੇਸ਼ਰ ਦੇ ਅਭਿਸ਼ੇਕ ਦੇ ਨਾਲ ਭਰ ਜਾਂਦਾ, ਸਦਾ ਭਰਿਆ ਰਹਿੰਦਾ, ਸਦਾ ਪਰਮੇਸ਼ਰ ਦਾ ਅਭਿਸ਼ੇਕ ਰਹਿੰਦਾ, ਸਦਾ ਪਰਮੇਸ਼ਰ ਦੀ ਸਮਰਥ ਰਹਿੰਦੀ ਆ। ਹਾਂਜੀ,
ਸੱਚਮੁੱਚ ਭਲਾਈ ਅਰ ਦਇਆ
ਸੱਚਮੁੱਚ ਭਲਾਈ ਅਤੇ ਦਇਆ
ਜਿਉਣ ਭਰ ਮੇਰਾ ਪਿੱਛਾ ਕਰਨਗੀਆਂ।
ਫੇਰ ਡਰਨਾ ਚਾਹੀਦਾ। ਭਲਾਈ ਅਤੇ ਦਇਆ, ਦਇਆ ਪਰਮੇਸ਼ਰ ਦੀ ਸਦਾ ਭਲਾਈ ਸਦਾ ਪਿੱਛਾ ਕਰਨਗੀਆਂ, ਫਿਰ ਕਿਹੜੀ ਗੱਲ ਤੋਂ ਡਰਨਾ ਚਾਹੀਦਾ? ਹਾਂਜੀ,
ਮੈਂ ਸਦਾ ਯਹੋਵਾ ਦੇ ਘਰ ਵਿੱਚ ਬਸਾਂਗਾ।
ਸਦਾ ਘਰ ਦੇ ਵਿੱਚ, ਸਦਾ ਉਹਦੀ ਹਜ਼ੂਰੀ ਦੇ ਵਿੱਚ, ਸਦਾ ਸੰਗਤ ਦੇ ਵਿੱਚ। ਦਾਊਦ ਕਹਿੰਦਾ ਮੈਂ ਨਹੀਂ ਘਬਰਾਉਂਦਾ।
ਰਾਜਾ ਸ਼ਾਉਲ ਨੂੰ ਮਾਰਨ ਨੂੰ ਫਿਰੇ, ਬੰਦੇ ਭੇਜੇ, ਇੱਕ ਵੀ ਸ਼ਬਦ ਉਹਨੇ ਮੁਖ ਚੋਂ ਬੁਰਾ ਨਹੀਂ ਬੋਲਿਆ। ਮਾਰਤਾ ਦਾਊਦ ਨੂੰ। ਮਾਰਨ ਵਾਲੇ ਕੋਲੇ ਬਹਿ ਜਾਂਦੇ ਸੀ, ਆਪ ਬੰਦਗੀ ਕਰਨ ਲੱਗ ਜਾਂਦੇ ਸੀ, ਸੰਗਤੀ ਕਰਨ ਲੱਗ ਜਾਂਦੇ ਸੀ। ਸਾਡੇ ਮਨ ਦੇ ਵਿੱਚ ਦੂਜਾ ਵਿਚਾਰ ਆਉਣੇ ਨਹੀਂ ਚਾਹੀਦਾ। ਸਦਾ ਉਹਨਾਂ ਦੇ ਨਾਲ ਆ ਭੈਣੋ ਭਾਈਓ। ਇਸ ਕਰਕੇ ਵਧੀਆ ਪ੍ਰਾਰਥਨਾ ਦੇ ਵਿੱਚ, ਆਰਾਧਨਾ ਦੇ ਵਿੱਚ, ਵਚਨ ਦੇ ਵਿੱਚ ਸੱਚਮੁੱਚ ਕਹਿੰਦਾ ਭਲਾਈ ਦਇਆ ਜਾਣ ਮੇਰਾ ਪਿੱਛਾ ਕਰਨਗੇ। ਹਾਂਜੀ, ਮੈਂ ਸਦਾ ਪਰਮੇਸ਼ਰ ਦੇ ਘਰ ਵਿੱਚ ਵਸਾਂਗਾ। ਇਹ ਦੂਰ ਨਹੀਂ ਹੋਇਆ ਤੇ ਪਰਮੇਸ਼ਰ ਨੇ ਵੀ ਹਰ ਮੁਸੀਬਤ ਤੋਂ ਬਚਾਇਆ। ਇਸ ਲਈ ਅਸੀਂ ਆਪਣੇ ਜੀਵਨ ਦੇ ਵਿੱਚ ਮਜ਼ਬੂਤ ਰਹੀਏ। ਦੂਜਾ ਸੈਮੂਅਲ ਚੌਦਾਂ ਦੀ ਚੌਦਾਂ, ਦੂਜਾ ਸੈਮੂਅਲ ਚੌਦਾਂ ਦੀ ਚੌਦਾਂ, ਦੂਜਾ ਸੈਮੂਅਲ ਚੌਦਾਂ ਦੀ ਚੌਦਾਂ।
ਅਸਾਂ ਸਭਨਾਂ ਨੇ ਮਰਨਾ ਹੀ ਹੈ।
ਅਸੀਂ ਸਭਨਾਂ ਨੇ ਫਿਰ ਕਿਉਂ ਡਰਨਾ? ਇਹ ਮਾਰਦਾ ਕੌਣ ਆ? ਦੱਸ ਸਕਦਾ ਕੌਣ ਮਾਰਦਾ? ਸਾਡੀਆਂ ਬਦੀਆਂ, ਸਾਡੇ ਪਾਪ। ਮਰਨਾ ਕਿਹਨੂੰ ਕਹਿੰਦੇ ਆ? ਹਾਂਜੀ, ਅੱਗੇ।
ਅਤੇ ਪਾਣੀ ਵਰਗੇ ਹਾਂ ਜੋ ਧਰਤੀ ਉੱਤੇ ਡੋਲਿਆ ਜਾਂਦਾ ਹੈ,
ਪਾਣੀ ਵਰਗੇ ਹਾਂ ਜੋ ਧਰਤੀ ਉੱਤੇ ਡੋਲਿਆ ਜਾਂਦਾ ਹੈ, ਸੰਭਾਲਿਆ ਨਹੀਂ ਜਾਂਦਾ।
ਜੋ ਫੇਰ ਸੰਭਾਲਿਆ ਨਹੀਂ ਜਾਂਦਾ।
ਅਗਲੀ ਗੱਲ ਸੁਣਨ ਵਾਲੀ ਆ ਹੁਣ।
ਪਰਮੇਸ਼ਰ ਕਿਸੇ ਦੀ ਜਾਨ ਨਹੀਂ ਲੈਂਦਾ।
ਪਰਮੇਸ਼ਰ ਕਿਸੇ ਦੀ ਜਾਨ ਲੈਂਦੀ ਨਹੀਂ, ਅਸੀਂ ਐਵੇਂ ਦੋਸ਼ ਦੇ ਦਿੰਨੇ ਆ। ਕਿਸੇ ਦੀ ਜਾਨ ਨਹੀਂ ਲੈਂਦਾ ਪਰਮੇਸ਼ਰ। ਉਹ ਹਰੇਕ ਨੂੰ ਸਵਰਗ ਦੇ ਵਿੱਚ ਲਿਜਾਣਾ ਚਾਹੁੰਦਾ, ਹਰੇਕ ਨੂੰ ਸਦਾ ਦਾ ਜੀਵਨ ਦੇਣਾ ਚਾਹੁੰਦਾ। ਆਹ ਸਰੀਰ ਮਿੱਟੀ ਹੈ ਨੇ, ਮਿੱਟੀ 'ਚ ਮਿਲਣਾ। ਆਤਮਾ ਕਦੇ ਮਰਦਾ ਨਹੀਂ। ਪਰਮੇਸ਼ਰ ਕਿਸੇ ਨੂੰ ਮਾਰਦਾ ਨਹੀਂ। ਹਾਂਜੀ,
ਪਰਮੇਸ਼ਰ ਕਿਸੇ ਦੀ ਜਾਨ ਨਹੀਂ ਲੈਂਦਾ,
ਕਿਸੇ ਦੀ ਜਾਨ ਨਹੀਂ ਲੈਂਦਾ।
ਪਰ ਉਪਾਉ ਕਰਦਾ ਹੈ।
ਕੀ ਕਰਦਾ ਉਹ? ਉਪਾਉ ਕਰਦਾ ਹੈ, ਬਚਾਉਂਦਾ ਹੈ, ਸਦਾ ਦਾ ਜੀਵਨ ਦਿੰਦਾ ਹੈ। ਸਵਰਗ ਰਾਜ, ਆਨੰਦ ਤੇ ਖੁਸ਼ੀਆਂ ਕਦੇ ਵਾਸਤੇ ਪਰਮੇਸ਼ਰ ਨੂੰ ਭੈਣੋ ਭਾਈਓ ਤਾਨੇ ਮਿਹਣੇ ਨਾ ਦੇਈਏ। ਲੂਕਾ ਦਸ ਦੀ ਸੋਲਾਂ।
ਜੋ ਕੋਈ ਤੁਹਾਡੀ ਸੁਣਦਾ ਹੈ,
ਕਹਿੰਦਾ ਜੋ ਕੋਈ ਤੁਹਾਡੀ ਸੁਣਦਾ ਹੈ, ਇਹ ਕਿਹਦੀ ਆਵਾਜ਼ ਆ ਜਿਹੜੀ ਸੁਣਾ ਰਹੇ ਆ?
ਉਹ ਮੇਰੀ ਸੁਣਦਾ ਹੈ,
ਪਰਮੇਸ਼ਰ ਦੀ ਆਵਾਜ਼। ਹਾਂਜੀ,
ਅਤੇ ਜੋ ਕੋਈ ਤੁਹਾਨੂੰ ਰੱਦ ਕਰਦਾ ਹੈ,
ਕਦੇ ਵੀ ਰੱਦ ਨਹੀਂ ਕਰਨਾ ਚਾਹੀਦਾ ਭੈਣੋ ਭਾਈਓ, ਕਦੇ ਨਹੀਂ ਮੁਖ ਨੂੰ ਬਣਾਓ ਦੂਜੇ ਪਾਸੇ ਨਹੀਂ ਲਿਜਾਣਾ ਚਾਹੀਦਾ। ਜਿੱਥੇ ਸੁਣਨ ਲੱਗੇ ਤਾਂ ਸੁਣਦੇ ਹੀ ਰਹਿਣਾ ਚਾਹੀਦਾ। ਹਾਂਜੀ, ਰੱਦ ਨਹੀਂ ਕਰਨਾ ਚਾਹੀਦਾ। ਹਾਂਜੀ,
ਉਹ ਮੈਨੂੰ ਰੱਦ ਕਰਦਾ ਹੈ,
ਜੇ ਛੱਡ ਦਈਏ ਕਿਹਨੂੰ ਛੱਡਦੇ ਆ ਫਿਰ? ਜੇ ਸੱਚੇ ਸੇਵਕ ਨੂੰ ਛੱਡਦੇ ਆ ਕਿਹਨੂੰ ਛੱਡਦੇ ਆ? ਕਹਿੰਦਾ ਮੈਨੂੰ ਛੱਡ ਦਿਓ ਫਿਰ। ਹਾਂਜੀ,
ਅਰ ਜੋ ਕੋਈ ਮੈਨੂੰ ਰੱਦ ਕਰਦਾ ਹੈ,
ਜੋ ਕੋਈ ਮੈਨੂੰ ਰੱਦ ਕਰਦਾ ਹੈ ਮੇਰੇ ਭੇਜਣ ਵਾਲੇ ਨੂੰ ਰੱਦ ਕਰਦਾ ਹੈ।
ਉਹ ਮੇਰੇ ਭੇਜਣ ਵਾਲੇ ਨੂੰ ਰੱਦ।
ਜਦੋਂ ਸੱਚੇ ਸੇਵਕ ਦੇ ਨਾਲ ਚਰਾਵੇ ਦੇ ਨਾਲ ਜੋੜਦੇ ਤਾਂ ਰੱਦ ਨਹੀਂ ਕਰਨਾ ਚਾਹੀਦਾ। ਆਓ ਅੱਗੇ ਚੱਲਦੇ ਆ, ਜ਼ਬੂਰ ਸੈਂਤੀ ਤੇ ਚੌਂਤੀ।
ਯਹੋਵਾ ਨੂੰ ਉਡੀਕ
ਕੀ ਕਰਨਾ? ਉਹਨੂੰ ਉਡੀਕਣਾ, ਅਸੀਂ ਤਿਆਰੀ ਕਰਨੀ ਆ, ਉਹਦੀ ਹਜ਼ੂਰੀ ਦੇ ਵਿੱਚ ਬਹਿਣਾ। ਹਾਂਜੀ,
ਅਤੇ ਉਹਦੇ ਰਾਹ ਦੀ ਪਾਲਣਾ ਕਰ,
ਉਹਦੇ ਰਾਹਾਂ ਦੀ ਪਾਲਣਾ ਕਰਨੀ ਆ, ਇਹ ਆ ਸਾਡਾ ਫਰਜ਼। ਹਾਂਜੀ,
ਤਾਂ ਉਹ ਤੈਨੂੰ ਉੱਚਾ ਕਰੇਗਾ।
ਤਾਂ ਉਹ ਉੱਚਾ ਕਰੇਗਾ, ਵਧਾਵੇਗਾ।
ਭਾਈ ਤੂੰ ਧਰਤੀ ਦਾ ਵਾਰਸ ਬਣੇ।
ਉਸ ਧਰਤੀ ਦਾ ਵਾਰਸ ਜਿਹੜੀ ਧਰਤੀ ਸੋਨੇ ਦੀ ਆ, ਉਸ ਧਰਤੀ ਦਾ ਵਾਰਸ ਜਿੱਥੇ ਮੌਤ ਹੈ ਨਹੀਂ, ਉਸ ਧਰਤੀ ਦਾ ਵਾਰਸ ਜਿੱਥੇ ਦੁੱਖ ਹੈ ਨਹੀਂ, ਪਾਪ ਹੈ ਨਹੀਂ, ਹਨੇਰਾ ਹੈ ਨਹੀਂ, ਉਸ ਧਰਤੀ ਦਾ ਵਾਰਸ ਜਿੱਥੇ ਸੂਰਜ ਤਾਰੇ ਹੈ ਨਹੀਂ, ਉੱਥੇ ਨਾ ਸੂਰਜ ਨਾ ਤਾਰੇ ਹੋਣਗੇ ਪ੍ਰਭੂ ਦੇ ਪਿਆਰੇ। ਲਾਸਟ ਹੈ ਪ੍ਰਕਾਸ਼ ਦੀ ਪੋਥੀ ਉੱਨੀ ਦੀ ਸੱਤ।
ਆਓ ਅਸੀਂ ਆਨੰਦ ਕਰੀਏ
ਕੀ ਕਰੀਏ? ਆਓ ਅਸੀਂ ਆਨੰਦ ਕਰੀਏ। ਹਾਂਜੀ, ਨਿਹਾਲ ਹੋਈਏ, ਤਾਨੇ ਵੱਜਣ ਨਿਹਾਲ ਹੋਈਏ, ਮਿਹਣੇ ਵੱਜਣ ਆਨੰਦ ਹੋਈਏ।
ਅਤੇ ਨਿਹਾਲ ਹੋਈਏ
ਹਾਂਜੀ,
ਅਤੇ ਉਹਦੀ ਵਡਿਆਈ ਕਰੀਏ।
ਉਹਦੀ ਵਡਿਆਈ ਕਰੀਏ, ਉਹਦੀ ਸੰਗਤੀ ਕਰੀਏ।
ਲੇਲੇ ਦਾ ਵਿਆਹ ਜੋ ਆ ਗਿਆ ਹੈ
ਉਹਨੇ ਆਉਣਾ ਤੇ ਅਸੀਂ ਲਾੜੀ ਦੇ ਰੂਪ ਉਹਦੇ ਨਾਲ ਜਾਣਾ। ਹਾਂਜੀ,
ਅਤੇ ਉਹਦੀ ਲਾੜੀ ਨੇ ਆਪਣੇ ਆਪ ਨੂੰ ਤਿਆਰ ਕਰ ਲਿਆ ਹੈ।
ਉਹਦੀ ਲਾੜੀ ਨੇ ਆਪਣੇ ਆਪ ਨੂੰ ਤਿਆਰ ਆਹ ਕੰਮ ਕਰਨਾ ਸੀ। ਇਸ ਲਈ ਕਦੇ ਘਬਰਾਉਣਾ ਨਹੀਂ ਚਾਹੀਦਾ। ਅੱਜ ਦਾ ਬਚਨ ਇੰਨਾ, ਪਰਮੇਸ਼ਰ ਆਸ਼ੀਸ਼ ਦੇਵੇ, ਬਰਕਤ ਦੇਵੇ। ਧੰਨਵਾਦ।